ਦੋਸਤੋ, ਪਿਛਲੇ ਦਿਨੀ ਜਿਹੜਾ ਮੁੱਦਾ ਭਟਕ ਗਿਆ ਕਿ ਕੰਗਨਾ ਰਣੌਤ ਤੇ ਇੱਕ ਕੁਲਵਿੰਦਰ ਕੌਰ ਨਾਮਕ ਸੀਆਰਪੀਐਫ ਸੀਆਈ ਜਿਹੜੀ ਆਰਮੀ ਦੀ ਕੁੜੀ ਸੀਗੀ, ਉਹਦੇ ਵੱਲੋਂ ਚਾਂਟਾ ਮਾਰਿਆ ਗਿਆ, ਉਸ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸ਼ਮਸ਼ੇਰ ਸਿੰਘ ਸੰਧੂ। ਸੰਧੂ ਜੀ, ਤੁਹਾਡਾ ਸਵਾਗਤ ਹੈ।
Thank you ਤੁਹਾਡਾ।
ਸੰਧੂ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਆ ਸਭ ਹੋਇਆ ਕਿ ਕੰਗਨਾ ਰਣੌਤ ਦੇ ਪਹਿਲਾਂ ਵੀ ਬੜੀ ਮਤਲਬ ਚਰਚਾ 'ਚ ਰਹੀ ਆ ਹਮੇਸ਼ਾ ਕੰਗਨਾ ਰਣੌਤ, ਟਵੀਟਾਂ 'ਚ ਰਹੀ ਆ। ਜੇ ਮੰਨ ਲਓ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ ਕਾਫੀ ਕੁਝ ਬੋਲਦੀ ਰਹੀ ਹੈ ਤੇ ਅੱਜ ਵੀ ਪੰਗਾ ਕਿਸੇ ਧਰਮ ਨੂੰ ਲੈ ਕੇ ਜੇਕਰ ਦੇਖੀਏ, ਪਾਰਟਿਕੂਲਰ ਟਾਰਗੇਟ ਕਰੀਏ ਤੇ ਕੌਰ ਤੇ ਆ ਕੇ ਫਸ ਗਿਆ। ਤੁਹਾਨੂੰ ਕੀ ਲੱਗਦਾ ਹੈ?
ਇਹ ਗੱਲ ਕੋਈ ਜ਼ਿਆਦਾ ਨਹੀਂ ਸੀਗੀ, ਗੱਲ ਜਿਹੜੀ ਸੀਗੀ ਸਾਰੀ ਅਸਲ ਦਰਅਸਲ ਦੇ ਵਿੱਚ ਉਹ ਚੈਕਿੰਗ ਦੌਰਾਨ ਇੱਕ ਕੁੜੀ ਸੀਗੀ ਸੀ ਆਰ ਐਫ ਦੀ, ਉਸ ਦੌਰਾਨ ਜਦੋਂ ਉਹਨੇ ਮਤਲਬ ਮੌਕੇ ਤੇ ਪੁੱਛਿਆ ਵੀ ਤੇਰਾ ਨਾਮ ਕੀ ਹੈ, ਉਹਨੇ ਕਿਹਾ, ਕਹਿੰਦੀ ਕੁਲਵਿੰਦਰ ਕੌਰ, ਕੌਰ ਤੋਂ ਕਹਿੰਦੀ ਖਾਲਿਸਤਾਨੀ।
ਹਾਂਜੀ,
ਇਹ ਜਿਹੜਾ ਅਸਲ ਮੁੱਦੇ ਨੂੰ ਗਲਤ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਕੰਗਣਾ ਰਣੌਤ ਹੈ, ਇਹ ਪਹਿਲਾਂ ਤੋਂ ਹੀ ਬੋਲਣ ਦੇ ਵਿੱਚ ਬੋਲਣ ਦੀ ਇਹਨੂੰ ਕੋਈ ਜ਼ਿਆਦਾ ਤਮੀਜ਼ ਨਹੀਂ ਹੈ। ਤੇ ਦੂਸਰਾ ਨੰਬਰ ਇਹ ਹੈ, ਇੱਕ ਤਾਂ ਬੰਦਾ ਪਹਿਲਾਂ ਇਸ ਤਰ੍ਹਾਂ ਦਾ ਹੁੰਦਾ ਸੁਭਾਅ ਉਹਦਾ, ਦੂਸਰਾ ਨੰਬਰ ਉਹ ਜਦੋਂ ਹੋਰ ਪਾਵਰ 'ਚ ਆ ਜਾਂਦਾ, ਉਸ ਦਾ ਸਾਰਾ ਕਾਰਨ ਰੀਜਨ ਇਹੀ ਬਣਦਾ ਵੀ ਹੁਣ ਇਹਨੂੰ ਸੱਤਾ ਦਾ ਨਸ਼ਾ ਬਹੁਤ ਜ਼ਿਆਦਾ ਚੜ੍ਹ ਚੁੱਕਿਆ ਹੈ। ਸੱਤਾ ਦੇ ਨਸ਼ੇ ਕਾਰਨ ਹੀ ਇਹ ਆਮ ਆਦਮੀ ਨੂੰ ਤਾਂ ਕੁਛ ਸਮਝ ਹੀ ਨਹੀਂ ਰਹੀ ਕੁਛ। ਤਾਂ
ਜੇ ਗੱਲ ਕੀਤੀ ਜਾਵੇ ਸੰਧੂ ਸਾਹਿਬ, ਤੁਹਾਡੀ ਗੱਲ ਵਿੱਚ ਹੈ ਕਿ ਹੁਣੀ ਥੋੜਾ ਟਾਈਮ ਪਹਿਲਾਂ ਹੀ ਕੰਗਨਾ ਰਣੌਤ ਦੀ ਭੈਣ ਵੱਲੋਂ ਟਵੀਟ ਪਾਇਆ ਗਿਆ ਕਿ ਇਸ ਖਾਲਿਸਤਾਨੀ ਨੂੰ ਸਸਪੈਂਡ ਕਰਨ ਨਾਲ ਕੁਝ ਨਹੀਂ ਹੋਣਾ, ਖਾਲਿਸਤਾਨੀਓਂ ਸੇ ਪੈਸੇ ਆਗੇ ਹੋ ਗਏ। ਅਸੀਂ ਟਵੀਟ ਦੀ ਕਾਪੀ ਨਾਲ ਲਗਾ ਰਹੇ ਹਾਂ ਕੰਗਨਾ ਰਣੌਤ ਦੀ ਭੈਣ ਵੱਲੋਂ ਕੀਤੀ ਗਈ ਜਿਹੜੀ ਵੀ ਖਾਲਿਸਤਾਨੀ ਦੇ ਨਾਲ ਜੋੜ ਦਿੱਤਾ, ਮੁੱਦਾ ਕੁਝ ਹੋਰ ਸੀ, ਬਣ ਕੁਝ ਹੋਰ ਗਿਆ। ਇਸ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਸਿਰਫ ਜਿਹੜੀ ਬੀਜੇਪੀ ਹੈ, ਬੀਜੇਪੀ ਦੀ ਸਾਖ ਹੈ, ਇਹ ਤਾਂ ਸਿਰਫ ਇਹਨਾਂ ਦਾ ਇੱਕ ਮੁੱਦਾ ਹੈ, ਘੱਟ ਗਿਣਤੀਆਂ ਨੂੰ ਟਾਰਗੇਟ ਕਰਨਾ ਤੇ ਉਹਨਾਂ ਨੂੰ ਬਦਨਾਮ ਕਰਨਾ।
ਹੂੰ
ਇਹ ਤਾਂ ਧੁਰੋਂ ਹੀ ਅੱਜ ਦਸ ਸਾਲ ਤੋਂ ਦੇਖ ਰਹੇ ਹਾਂ ਵੀ ਇਸ ਤਰ੍ਹਾਂ ਹੀ ਚੱਲ ਰਿਹਾ ਹੈਗਾ।
ਮਤਲਬ ਤੁਹਾਡਾ ਕਹਿਣਾ ਹੈ ਕਿ ਜਿਹੜੀ ਸਰਕਾਰਾਂ ਦੀ ਹੈਗੀ ਲੱਲਾ ਖੱਖਾ ਸਾਰਾ ਉਹਦਾ ਹੀ ਆ, ਹੋਰ ਕੋਈ ਮੁੱਦਾ ਨਹੀਂ ਸੀਗਾ ਖਾਸ ਨਾ।
ਸਿਰਫ ਸਰਕਾਰ ਨੇ ਕਿਸੇ ਚੀਜ਼ ਨੂੰ ਹਾਈਲਾਈਟ ਕਰਨਾ ਹੁੰਦਾ, ਹੋਰ ਇਹਨਾਂ ਕੋਲ ਕੋਈ ਉਹ ਨਹੀਂ ਹੁੰਦਾ, ਕਿਸੇ ਧਰਮ ਨੂੰ ਬਦਨਾਮ ਕਰਨਾ ਸਿਰਫ ਇੱਕ।
ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ ਸੰਧੂ ਸਾਹਿਬ, ਇਸ ਨੂੰ ਮਤਲਬ ਐਦਾਂ ਵੀ ਹੋ ਸਕਦਾ ਕਿ ਪੰਜਾਬ ਦੀ ਕੁੜੀ ਸੀ ਤੇ ਪੰਜਾਬ ਵਿੱਚ ਬੀਜੇਪੀ ਦੀ ਬੜੀ ਤਗੜੀ ਹਾਰ ਹੋਈ ਆ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਜੋੜਿਆ ਜਾ ਸਕਦਾ ਹੈ।
ਬਿਲਕੁਲ ਇਹਦੇ ਬਾਰੇ ਵੀ ਕੁਝ ਨਹੀਂ ਕਹਿ ਸਕਦੇ ਜੀ। ਜਿਹੜਾ ਹਰ ਇੱਕ ਬੰਦੇ ਨੇ ਆਪਦਾ ਦੇਖੋ, ਪਹਿਲਾਂ ਇਸ ਤਰ੍ਹਾਂ ਹੀ ਸੀਗਾ, ਹੰਸ ਰਾਜ ਹੰਸ ਜੀ ਵੀ, ਉਹਨਾਂ ਨੂੰ ਵੀ ਮਤਲਬ ਉਹ ਵੀ ਕਰਦੇ ਰਹੇ ਆ ਟਾਰਗੇਟ, ਪਰ ਜਦੋਂ ਕਿਸਾਨਾਂ ਨੇ ਉਹ ਘੇਰ ਲਏ ਫਿਰ ਉਹਨਾਂ ਨੂੰ ਮਾਫੀਆਂ ਵੀ ਮੰਗਣੀਆਂ ਪਈਆਂ।
ਹਾਂਜੀ,
ਤੇ ਉਹੀ ਇਸੇ ਤਰ੍ਹਾਂ ਹੀ ਇਹਦਾ ਕੰਗਣਾ ਦਾ, ਕੰਗਣਾ ਲੰਘ ਰਹੀ ਸੀ, ਪਹੁੰਚ ਦੇ ਵਿੱਚ ਸੀਗੀ ਉਹ, ਤੇ ਆਮ ਆਦਮੀ ਨੂੰ ਤਾਂ ਉਹ ਚਾਹੇ ਕੋਈ ਵੀ ਜਵਾਨ ਹੈ, ਕਿਸੇ ਨੂੰ ਕੁਛ ਸਮਝ ਹੀ ਨਹੀਂ ਕੁਛ ਰਹੀ ਉਹ।
ਚਲੋ ਸੰਧੂ ਸਾਹਿਬ, ਤੁਹਾਡਾ ਬੜਾ ਮਿਹਰਬਾਨੀ, ਤੁਸੀਂ ਸਾਡੇ ਨਾਲ ਇਸ ਗੱਲ ਤੇ ਡਿਸਕਸ਼ਨ ਕੀਤੀ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਕੁੜੀ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਸਸਪੈਂਡਡ ਤੱਕ ਹੋਣੀ ਚਾਹੀਦੀ ਹੈ ਜਾਂ ਉਸ ਤੋਂ ਉੱਪਰ, ਜਿਵੇਂ ਕਿ ਕੰਗਨਾ ਰਣੌਤ ਦੀ ਭੈਣ ਵੱਲੋਂ ਇੱਕ ਟਵੀਟ ਕੀਤਾ ਗਿਆ ਕਿ ਇਸਕੋ ਪੈਸੇ ਆ ਗਏ ਹੋਂਗੇ ਖਾਲਿਸਤਾਨੀਓਂ ਸੇ? ਮੁੱਦਾ ਕੁਛ ਵੀ ਨਹੀਂ ਸੀਗਾ, ਖਾਲਿਸਤਾਨ ਦੇ ਨਾਲ ਜੋੜ ਦਿੱਤਾ ਗਿਆ। ਕਿਤੇ ਨਾ ਕਿਤੇ ਮੰਦਭਾਗੀ ਘਟਨਾ ਹੈ ਤੇ ਪੰਜਾਬ ਦੀਆਂ ਜਥੇਬੰਦੀਆਂ, ਕਈ ਜਥੇਬੰਦੀਆਂ ਵੀ ਅੱਗੇ ਆਈਆਂ ਹਨ ਜਿਹੜੀਆਂ ਸਮਰਥਨ ਦੇਣਗੀਆਂ ਇਸ ਕੁੜੀ ਨੂੰ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਆਪਣੇ ਕਮੈਂਟ ਰਾਹੀਂ ਜਰੂਰ ਦੱਸੋ। ਜੇਕਰ ਸਾਡੇ ਨਾਲ ਤੁਸੀਂ ਵਨ ਟੂ ਵਨ ਗੱਲ ਕਰਨੀ ਚਾਹੁੰਦੇ ਹੋ, ਲੋਕਾਂ ਤੱਕ ਆਪਣਾ ਮੁੱਦਾ ਲੈ ਕੇ ਜਾਣਾ ਚਾਹੁੰਦੇ ਹੋ, ਤੇ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਧੰਨਵਾਦ ਜੀ।